ਮੈਂ ਸਰਵਣ ਸਿੰਘ ਪੰਧੇਰ ਜੀ, ਇੱਥੇ ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੀ ਪ੍ਰਸ਼ਾਸਨ ਪੰਜਾਬ ਦੇ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਤੇ ਹੋਰ ਉੱਚ ਅਧਿਕਾਰੀ ਪਹੁੰਚੇ ਸੀਗੇ, ਪਰ ਆਪਸੀ ਸਹਿਮਤੀ ਨਹੀਂ ਬਣ ਸਕੀ। ਤੁਹਾਨੂੰ ਪਤਾ ਹੀ ਆ, ਜਿਵੇਂ ਪਟਿਆਲਾ ਜ਼ਿਲ੍ਹੇ ਦੇ ਸੇਹਰਾ ਪਿੰਡ ਦੇ ਵਿੱਚ ਜਦੋਂ ਮਹਾਰਾਣੀ ਪ੍ਰਨੀਤ ਕੌਰ ਜੀ ਆਏ ਤਾਂ ਉੱਥੇ ਸਾਡੇ ਕਿਸਾਨ ਵਿਰੋਧ ਕਰਨ ਗਏ ਸੀਗੇ। ਜਿਹੜੇ ਦੋਸ਼ੀ ਹਰਵਿੰਦਰ ਸਿੰਘ ਹਰਪਾਲਪੁਰਾ ਸੀਗੇ, ਉਹਨਾਂ ਨੇ ਗਾਲੀ ਗਲੋਚ ਵੀ ਕੀਤੀ, ਧੱਕਾ ਮੁੱਕੀ ਵੀ ਕੀਤੀ ਤੇ ਅਸ਼ਲੀਲ ਇਸ਼ਾਰੇ ਵੀ ਕੀਤੇ ਆ, ਜਿਨ੍ਹਾਂ ਕਰਕੇ ਸਾਡੇ ਸੁਰਿੰਦਰਪਾਲ ਸਿੰਘ ਜੀ ਆਕੜੀ, ਜਿਹੜੇ ਕਿਸਾਨ ਲੀਡਰ ਸੀ, ਉਹ ਸ਼ਹੀਦ ਹੋ ਗਏ ਆ, ਜਿਨ੍ਹਾਂ ਦੀ ਡੈੱਡ ਬੋਡੀ ਹਸਪਤਾਲ ਵਿੱਚ ਲੱਗੀ ਹੋਈ ਆ। ਤੋਂ ਅੱਜ ਦੋਵੇਂ ਫੋਰਮਾਂ ਨੇ ਪਰਿਵਾਰ ਨਾਲ ਮਿਲ ਕੇ ਫੈਸਲਾ ਕੀਤਾ ਵਾ, ਅਸੀਂ ਦੋ ਦਿਨ ਦਾ ਸਮਾਂ ਦੇ ਰਹੇ ਹਾਂ ਸਰਕਾਰ ਨੂੰ, ਛੇ ਦਾ ਤੇ ਸੱਤ ਦਾ। ਜੇਕਰ ਇਸ ਸਮੇਂ ਦੇ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਅੱਠ ਤਰੀਕ ਨੂੰ ਪਹਿਲੋਂ ਸਾਰੇ ਸਾਡੇ ਕਿਸਾਨ ਮੋਤੀ ਬਾਗ ਵਿੱਚ ਇਕੱਠੇ ਹੋਣਗੇ ਤੇ ਉੱਥੋਂ ਇਕੱਠੇ ਹੋਣ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਜੀ ਜਿਹੜਾ ਉਹਨਾਂ ਦਾ ਘਰ ਆ, ਉਹਦੇ ਬਾਹਰ ਮੂਹਰੇ ਮੋਰਚਾ ਖੋਲ੍ਹਾਂਗੇ। ਔਰ ਅਸੀਂ ਸਾਰੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਆਪਾਂ ਆਪਣੇ ਕਿਸਾਨ ਆਗੂ ਦਾ ਇਨਸਾਫ ਲੈਣ ਵਾਸਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੱਠ ਤਰੀਕ ਨੂੰ ਮੋਤੀ ਬਾਗ ਵਿੱਚ ਪਹੁੰਚੀਏ। ਔਰ ਫਿਰ ਜੇ ਉਦੋਂ ਤੱਕ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਫਿਰ ਉਹਨਾਂ ਦੇ ਜਿਹੜਾ ਘਰ ਮੂਹਰੇ ਜਿਹੜਾ ਵਾ ਉਹ ਮੋਰਚਾ ਦੋਵੇਂ ਫੋਰਮ ਜਿਹੜੇ ਆ ਉਹ ਲਾਉਣਗੇ। ਇਸ ਗੱਲ ਨਾਲ ਪਰਿਵਾਰ ਵੀ ਸਾਡੇ ਨਾਲ ਸਹਿਮਤ ਹੈਗਾ, ਸਾਰੇ ਅਸੀਂ ਰਲ ਕੇ ਫੈਸਲਾ ਕਰ ਰਹੇ ਹੈਗੇ ਆ।
ਅੱਜ ਜਿਹੜੀ ਆਪਣੀ ਇੱਥੇ ਸਾਡੀ ਪ੍ਰਸ਼ਾਸਨ ਦੇ ਨਾਲ ਦੋ ਗੇੜ ਦੀਆਂ ਮੀਟਿੰਗਾਂ ਹੋਈਆਂ, ਦੋ ਗੇੜ ਦੀਆਂ ਮੀਟਿੰਗਾਂ ਦੇ ਵਿੱਚੋਂ ਆਖਰ ਜਿਹੜੀ ਗੱਲ ਤੇ ਅਸੀਂ ਮੰਗਾਂ ਰੱਖੀਆਂ ਸੀ ਉਹਦੇ ਵਿੱਚ ਉਸ ਤੋਂ ਜਵਾਬ ਹੈ ਕਿ ਅਸੀਂ ਮੰਗਦੇ ਸੀ ਵੀ ਕਿੰਨੇ ਟਾਈਮ ਦੇ ਵਿੱਚ ਤੁਸੀਂ ਜਿਹੜੇ ਦੋਸ਼ੀ ਨੂੰ ਗ੍ਰਿਫਤਾਰ ਕਰੋਗੇ। ਉਹ ਤੇ ਕੋਈ ਟਾਈਮ ਨਹੀਂ, ਕੋਈ ਸਮਾਂ ਨਹੀਂ। ਅਸੀਂ ਇਹ ਗੱਲ ਨੂੰ ਵਿਚਾਰ ਕੇ ਕਿ ਜਿਹੜਾ ਦੋ ਦਿਨਾਂ ਦਾ ਛੇ ਤੇ ਸੱਤ ਦਾ, ਛੇ ਤੇ ਦੋਨਾਂ ਫੋਰਮਾਂ ਨੇ ਸਹਿਮਤੀ ਬਣਾ ਕੇ ਛੇ ਤੇ ਸੱਤ ਦਾ ਜਿਹੜਾ ਸਮਾਂ ਹੈ ਉਹ ਦਿੱਤਾ ਹੈ। ਜਿਹੜੀ ਅਸੀਂ ਰਾਣੀ ਦੇ ਜਿਹੜੇ ਇੱਥੋਂ ਹਲਕਾ ਲੋਕ ਸਭਾ ਪਟਿਆਲਾ ਤੋਂ ਉਮੀਦਵਾਰ ਨੇ ਬੀਜੇਪੀ ਦੇ, ਉੱਥੇ ਧਰਨਾ ਕਿਉਂ ਲਾ ਰਹੇ ਆ?
ਕਿ ਜਿਹੜੀ ਸਾਡੀ ਉਹਦੇ ਵਿੱਚ ਮੰਗ ਸੀਗੀ, ਜਿਹੜੀ ਇੱਕ ਸੌ ਵੀਹ ਵੀਹ ਦੀ ਜਿਹੜੀ ਐਫ ਆਈ ਆਰ ਦੇ ਵਿੱਚ ਕਿ ਅਣਪਛਾਤੇ ਅਣਪਛਾਤੇ ਨਹੀਂ, ਉਹਨਾਂ ਦੇ ਜਿਹੜੇ ਸਾਡੇ ਵਰਕਰਾਂ ਨੇ, ਸਾਡੇ ਆਗੂਆਂ ਨੇ ਮੌਕੇ ਤੇ ਜੋ ਉਹਨਾਂ ਨੇ ਕੁਝ ਕੀਤਾ, ਉਹ ਹਜੇ ਬਾਹਰ ਕੀਤੇ ਹੋਏ ਨੇ। ਇਹ ਮੰਗ ਨੂੰ ਲੈ ਕੇ, ਦੋਸ਼ੀ ਨੂੰ ਗ੍ਰਿਫਤਾਰੀ ਨੂੰ ਲੈ ਕੇ ਉਹ ਅਸੀਂ ਅੱਠ ਤਰੀਕ ਨੂੰ ਮੋਤੀ ਬਾਗ ਦੇ ਵਿੱਚ ਇਕੱਠੇ ਹੋ ਕੇ ਮਾਰਚ ਬਣਾ ਕੇ ਉੱਥੇ ਜਿਹੜਾ ਮੋਰਚਾ ਖੋਲਾਂਗੇ। ਸਾਡੀ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਲੜਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਉਸ ਮੋਰਚੇ ਵਿੱਚ ਸ਼ਾਮਲ ਹੋ। ਧੰਨਵਾਦ।